ਧੰਨ ਮਾਤਾ ਤ੍ਰਿਪਤਾ ਜੀ, ਜਿਹਦੀ ਕੁੱਖ ਨੂੰ ਭਾਗ ਨੇ ਲਾਏ। ਸੱਚ ਮੁੱਚ ਮਹਿਤਾ ਕਾਲੂ ਜੀ ਜਾਂਦੇ ਖੁਸ਼ੀਆਂ 'ਚ ਫੁੱਲੇ ਨਾ ਸਮਾਏ। ਸੱਚ ਮੁੱਚ ਮਹਿਤਾ ਕਾਲੂ ਜੀ ਜਾਂਦੇ ਖੁਸ਼ੀਆਂ 'ਚ ਫੁੱਲੇ ਨਾ ਸਮਾਏ।
ਆਇਆ ਰੱਬ ਧਰਤੀ ਤੇ, ਆਇਆ ਰੱਬ ਧਰਤੀ ਤੇ, ਖੁਦ ਧਾਰ ਕੇ ਜਾਮਾ ਇਨਸਾਨੀ। ਵਿੱਚ ਤਲਵੰਡੀ ਸ਼ਹਿਰ ਦੇ
ਹੋਈ ਪ੍ਰਗਟ ਜੋਤ ਨੂਰਾਨੀ।
ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ। ਵਿੱਚ ਤਲਵੰਡੀ ਸ਼ਹਿਰ ਦੇ।
ਖੁਸ਼ੀ ਵਿੱਚ ਖੀਵੀ ਹੋ ਗਈ ਮੁਖ ਵੇਖ ਕੇ ਦੌਲਤਾਂ ਦਾਈ। ਜਿਵੇਂ ਸਾਰੀ ਦੁਨੀਆ ਦੀ ਉਹਦੇ ਕਦਮਾਂ 'ਚ ਦੌਲਤ ਆਈ। ਜਿਵੇਂ ਸਾਰੀ ਦੁਨੀਆ ਦੀ ਉਹਦੇ ਕਦਮਾਂ 'ਚ ਦੌਲਤ ਆਈ।
ਆਖਦੀ ਵੇ ਪਟਵਾਰੀਆ, ਹੋ ਆਖਦੀ ਵੇ ਪਟਵਾਰੀਆ, ਤੇਰੇ ਪੁੱਤ ਦਾ ਕੋਈ ਨਾ ਸਾਨੀ। ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ। ਵਿੱਚ ਤਲਵੰਡੀ ਸ਼ਹਿਰ ਦੇ।
ਨਿੱਕਾ ਜਿਹਾ ਵੀਰ ਵੇਖ ਕੇ ਚਿਹਰਾ ਨਾਨਕੀ ਦਾ ਫੁੱਲ ਵਾਂਗੂ ਖਿੜਿਆ। ਨਿੱਕੀ ਨਿੱਕੀ ਕਣੀ ਡਿੱਗਦੀ ਜਿਵੇਂ ਰਾਗ ਮਲਹਾਰ ਹੋਵੇ ਛਿੜਿਆ। ਨਿੱਕੀ ਨਿੱਕੀ ਕਣੀ ਡਿੱਗਦੀ ਜਿਵੇਂ ਰਾਗ ਮਲਹਾਰ ਹੋਵੇ ਛਿੜਿਆ।
ਗੋਦ ਵਿੱਚ ਲੈ ਕੇ ਵੀਰ ਨੂੰ, ਹੋ ਗੋਦ ਵਿੱਚ ਲੈ ਕੇ ਵੀਰ ਨੂੰ, ਹੋਈ ਭੈਣ ਨੂੰ ਬੜੀ ਹੈਰਾਨੀ। ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ। ਵਿੱਚ ਤਲਵੰਡੀ ਸ਼ਹਿਰ ਦੇ।
ਘਰ ਘਰ ਛਿੜੀ ਚਰਚਾ, ਮੱਥਾ ਚੰਦ ਵਾਂਗੂ ਮਾਰਦਾ ਸੀ ਡਲਕਾਂ। ਅੱਖਾਂ 'ਚ ਖੁਮਾਰੀ ਵੱਖਰੀ, ਜਦੋਂ ਜਦੋਂ ਵੀ ਚਮਕਦਾ ਸੀ ਪਲਕਾਂ। ਅੱਖਾਂ 'ਚ ਖੁਮਾਰੀ ਵੱਖਰੀ, ਜਦੋਂ ਜਦੋਂ ਵੀ ਚਮਕਦਾ ਸੀ ਪਲਕਾਂ।
ਜਾਂਦਾ ਨਹੀਂ ਖੁਮਾਰ ਝੱਲਿਆ, ਹੋ ਜਾਂਦਾ ਨਹੀਂ ਖੁਮਾਰ ਝੱਲਿਆ, ਉਹਦੀ ਹਰ ਇੱਕ ਦਿੱਖ ਸੀ ਲਾਸਾਨੀ। ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ, ਵਿੱਚ ਤਲਵੰਡੀ ਸ਼ਹਿਰ ਦੇ।
ਕੋਈ ਵੀ ਨਾ ਇਹ ਜਾਣਦਾ ਬਣੂ ਸ਼ਹਿਰ ਤਲਵੰਡੀ ਨਨਕਾਣਾ। ਗੁਰੂ ਜੀ ਦੇ ਨਾਂ ਦੇ ਉੱਤੇ ਇਸ ਸ਼ਹਿਰ ਨੇ ਜਾਣਿਆ ਜਾਣਾ। ਗੁਰੂ ਜੀ ਦੇ ਨਾਂ ਦੇ ਉੱਤੇ ਇਸ ਸ਼ਹਿਰ ਨੇ ਜਾਣਿਆ ਜਾਣਾ।
ਰੰਗੀ ਆਏ ਰੋਕਣ ਲਈ, ਹੋ ਰੰਗੀ ਆਏ ਰੋਕਣ ਲਈ, ਹੁੰਦੀ ਸੱਚ ਤੇ ਧਰਮ ਦੀ ਹਾਨੀ। ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ, ਵਿੱਚ ਤਲਵੰਡੀ ਸ਼ਹਿਰ ਦੇ ਹੋਈ ਪ੍ਰਗਟ ਜੋਤ ਨੂਰਾਨੀ, ਵਿੱਚ ਤਲਵੰਡੀ ਸ਼ਹਿਰ ਦੇ। ਹੋ ਹੋ।